ਲੋਕ ਸਭਾ ਤੋਂ ਬਾਅਦ ਰਾਜ ਸਭਾ 'ਚ ਰਹਿਮ ਦੀ ਪਟੀਸ਼ਨ ਤੇ ਬੋਲੇ ਗ੍ਰਹਿ ਮੰਤਰੀ। ਨਵੇਂ ਕਾਨੂੰਨ ਮੁਤਾਬਿਕ ਜਿਸ ਨੇ ਗੁਨਾਹ ਕੀਤਾ, ਖੁਦ ਪਾਉਣੀ ਹੋਵੇਗੀ ਰਹਿਮ ਦੀ ਪਟੀਸ਼ਨ। ਕੋਈ ਐਨਜੀਓ ਨਹੀਂ ਕਰ ਸਕੇਗਾ ਅਪਲਾਈ। ਜੋ ਨਹੀਂ ਮੰਨਦੇ ਸੰਵਿਧਾਨ, ਉਹਨਾਂ ਦੀ ਪਟੀਸ਼ਨ ਨਹੀਂ ਹੁੰਦੀ ਅਪਲਾਈ। ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਬਿਆਨ ਤੇ ਅਕਾਲੀ ਦਲ ਨੇ ਜਤਾਈ ਨਿਰਾਸ਼ਾ। ਕਿਹਾ, ਬੰਦੀ ਸਿੱਖ ਭੁਗਤ ਚੁੱਕੇ ਨੇ ਦੁੱਗਣੀ ਸਜ਼ਾ। ਕਾਨੂੰਨ ਮੁਤਾਬਿਕ ਗ੍ਰਹਿ ਮੰਤਰੀ ਦਾ ਬਿਆਨ ਢੁਕਵਾਂ ਨਹੀਂ। ਜੰਮੂ ਕਸ਼ਮੀਰ ਦੇ ਰਾਜੌਰੀ 'ਚ ਫੌਜ ਦੇ ਕਾਫਲੇ ਤੇ ਅੱਤਵਾਦੀ ਹਮਲਾ। ਦਹਿਸ਼ਤਗਰਦਾਂ ਦਾ ਵੱਲੋਂ ਕੀਤੀ ਫਾਇਰਿੰਗ 'ਚ ਫੌਜ ਦੇ ਚਾਰ ਜਵਾਨ ਸ਼ਹੀਦ। ਪੰਦਰਾਂ ਘੰਟੇ ਤੋਂ ਐਨਕਾਊਂਟਰ ਜਾਰੀ। ਰਾਜਾ ਵੜਿੰਗ ਨੇ ਬਿਨਾਂ ਨਾਂ ਲਏ ਸਿੱਧੂ ਨੂੰ ਦਿੱਤੀ ਸਲਾਹ। ਕਿਹਾ, ਜ਼ਾਬਤੇ 'ਚ ਰਹੋ, ਅਨੁਸ਼ਾਸਨਹੀਨਤਾ ਨੇ ਪਹਿਲਾਂ ਹੀ ਪਾਰਟੀ ਦਾ ਕੀਤਾ ਵੱਡਾ ਨੁਕਸਾਨ। ਹਾਈਕਮਾਨ ਦੇ ਦਰਬਾਰ ਵੀ ਪਹੁੰਚਿਆ ਸਿੱਧੂ ਬਾਜਵਾ ਵਿਵਾਦ। ਕਾਟੋ ਕਲੇਸ਼ ਵਿਚਾਲੇ ਨਵਜੋਤ ਸਿੰਘ ਸਿੱਧੂ ਦਾ ਵਿਰੋਧੀ ਧੜੇ ਤੇ ਨਿਸ਼ਾਨਾ। ਬੋਲੇ, ਜੇ ਪਾਰਟੀ ਕਾਰਨ ਸੌ ਕਾਂਗਰਸੀਆਂ ਦੇ ਇਕੱਠ 'ਚ ਵੀ ਜਾਣਾ ਪਵੇ ਤਾਂ ਮੈਨੂੰ ਹੋਵੇਗੀ ਖੁਸ਼ੀ। ਪੁੱਛ ਆਪ ਨਾਲ ਗੱਠਜੋੜ ਤੋਂ ਪੰਜਾਬ ਕਾਂਗਰਸ ਦੀ ਕੋਰੀ ਨਾਂਹ। ਬਾਜਵਾ, ਪ੍ਰਗਟ ਸਿੰਘ ਤੇ ਚੱਬੇਵਾਲ ਨੇ ਖੁੱਲ੍ਹੇਆਮ ਗੱਠਜੋੜ ਦਾ ਕੀਤਾ ਵਿਰੋਧ। ਕਿਹਾ, ਜਾਲੀਆਂ ਨਾਲ ਰਿਸ਼ਤਾ ਮਨਜ਼ੂਰ ਨਹੀਂ। ਜੇ ਗਲਤੀ ਨਾਲ ਵੀ ਹੋਇਆ ਗੱਠਜੋੜ ਤਾਂ ਕਾਂਗਰਸ ਨੂੰ ਬੰਦੇ ਨਹੀਂ ਮਿਲਣੇ। ਅੱਜ ਪੂਰੇ ਭਾਰਤ 'ਚ ਪ੍ਰਦਰਸ਼ਨ ਕਰੇਗਾ ਇੰਡੀਆ ਗੱਠਜੋੜ। ਲੋਕ ਸਭਾ ਸਪੀਕਰ ਵੱਲੋਂ ਡੇਢ ਸੌ ਤੋਂ ਵੱਧ ਸਾਂਸਦਾਂ ਨੂੰ ਸਸਪੈਂਡ ਕਰਨ ਖਿਲਾਫ ਹੋਵੇਗੀ ਨਾਅਰੇਬਾਜ਼ੀ। ਵੱਖ-ਵੱਖ ਪਾਰਟੀਆਂ ਦੇ ਆਗੂ ਹੋਣਗੇ ਸ਼ਾਮਲ। ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਅੱਜ ਚੰਡੀਗੜ੍ਹ ਦੌਰਾ। ਕਰੀਬ ਤਿੰਨ ਸੌ ਕਰੋੜ ਰੁਪਏ ਦੇ ਪ੍ਰੋਜੈਕਟਾਂ ਦਾ ਕਰਨਗੇ ਉਦਘਾਟਨ। ਪਾਰਟੀ ਆਗੂਆਂ ਨਾਲ ਲੋਕ ਸਭਾ ਚੋਣਾਂ ਤੇ ਵੀ ਹੋਵੇਗਾ ਮੰਥਨ। ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਸਜ਼ਾ ਤੋਂ ਬਾਅਦ ਵੀਹ ਜਨਵਰੀ ਤੱਕ ਮਿਲੀ ਜ਼ਮਾਨਤ। ਸੁਨਾਮ ਕੋਰਟ ਨੇ ਪਰਿਵਾਰਕ ਲੜਾਈ ਝਗੜੇ ਦੇ ਕੇਸ 'ਚ ਸੁਣਾਈ ਦੋ ਸਾਲ ਦੀ ਸਜ਼ਾ। ਰਿਸ਼ਤੇਦਾਰ ਰਜਿੰਦਰ ਦੀਪਾ ਨੇ ਅਰੋੜਾ ਖਿਲਾਫ ਦਰਜ ਕਰਵਾਈ ਸੀ ਸ਼ਿਕਾਇਤ। ਕੱਲ ਪੰਜਾਬ ਪੁਲਿਸ ਨੇ ਕੀਤੇ ਦੋ ਐਨਕਾਊਂਟਰ। ਮੋਹਾਲੀ ਤੋਂ ਬਾਅਦ ਤਰਨਤਾਰਨ 'ਚ ਵੀ ਕੀਤਾ ਗਿਆ ਐਨਕਾਊਂਟਰ। ਗੋਲੀ ਲੱਗਣ ਤੋਂ ਬਾਅਦ ਜ਼ਖਮੀ ਹੋਏ ਗੈਂਗਸਟਰ ਕੀਤੇ ਕਾਬੂ। ਪੰਜਾਬ 'ਚ ਹੋ ਰਹੇ ਐਨਕਾਊਂਟਰਸ ਤੇ ਪ੍ਰਤਾਪ ਸਿੰਘ ਬਾਜਵਾ ਨੇ ਚੁੱਕੇ ਸਵਾਲ। ਕਿਹਾ, ਹੁਣ ਵੋਟਾਂ ਲੈਣ ਲਈ ਸਰਕਾਰ ਨੇ ਚਲਾਇਆ ਨਵਾਂ ਕੰਮ। ਹਥਕੜੀ 'ਚ ਬੰਨ੍ਹਿਆ ਮੁੰਡਾ ਵੀ ਮਾਰ ਦਿੱਤਾ। ਬ੍ਰਿਜਭੂਸ਼ਣ ਸਿੰਘ ਦੇ ਕਰੀਬੀ ਸੰਜੇ ਸਿੰਘ ਚੁਣੇ ਗਏ ਕੁਸ਼ਤੀ ਸੰਘ ਦੇ ਪ੍ਰਧਾਨ ਤਾਂ ਪਹਿਲਵਾਨਾਂ ਦਾ ਗੁੱਸਾ ਫੁੱਟਿਆ। ਸਾਕਸ਼ੀ ਮਲਿਕ ਨੇ ਵਿਰੋਧ 'ਚ ਕੀਤਾ ਸੰਨਿਆਸ ਦਾ ਐਲਾਨ। ਪ੍ਰੈਸ ਕਾਨਫਰੰਸ 'ਚੋਂ ਰੋਂਦੇ ਹੋਏ ਬਾਹਰ ਨਿਕਲੀ ਸਾਕਸ਼ੀ ਮਲਿਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, News eighteen Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਪਹਿਲੀ ਖਬਰ ਦੇ ਨਾਲ। ਦੱਸਦੇ ਕਿ ਤਰਨਤਾਰਨ 'ਚ ਐਨਕਾਊਂਟਰ ਹੋਇਆ ਹੈ। ਪੁਲਿਸ ਦੇ ਵੱਲੋਂ ਕੱਲ ਦੇਰ ਰਾਤ ਐਨਕਾਊਂਟਰ ਕੀਤਾ ਗਿਆ। CIA ਸਟਾਫ ਦੀ ਟੀਮ ਨੇ ਆ ਐਨਕਾਊਂਟਰ ਕੀਤਾ। ਦੱਸ ਕੇ ਕ੍ਰਾਸ ਫਾਇਰਿੰਗ 'ਚ ਗੈਂਗਸਟਰ ਨੂੰ ਗੋਲੀ ਲੱਗੀ ਹੈ। ਤਰਨਤਾਰਨ ਦੀ ਖਬਰ ਹੈ ਜਿੱਥੇ ਕਿ ਐਨਕਾਊਂਟਰ ਹੋਇਆ ਹੈ। ਗੈਂਗਸਟਰ ਚਰਨਜੀਤ ਉਰਫ ਰਾਜੂ ਸ਼ੂਟਰ ਨੂੰ ਗੋਲੀ ਲੱਗੀ ਹੈ ਤੇ ਰਾਜੂ ਸ਼ੂਟਰ ਤੇ ਉਸਦਾ ਸਾਥੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਏ ਗਏ ਨੇ। ਦੱਸ ਕੇ ਤਰਨਤਾਰਨ ਦੇ ਪਿੰਡ ਐਮਾ ਖੁਰਚ ਆ ਪੂਰੀ ਮੁਠਭੇੜ ਹੋਈ ਸੀ ਤੇ ਪੁਲਿਸ ਦਾ ਜੋ ਆਪਰੇਸ਼ਨ ਕਲੀਨ ਹੈ ਲਗਾਤਾਰ ਜਾਰੀ ਹੈ। ਬੈਕ ਟੂ ਬੈਕ ਇੱਕ ਤੋਂ ਬਾਅਦ ਇੱਕ ਜੋ ਹੈ ਐਨਕਾਊਂਟਰ ਪੁਲਿਸ ਦੇ ਵੱਲੋਂ ਕੀਤੇ ਜਾ ਰਹੇ ਨੇ ਤੇ ਕੱਲ ਵੀ ਦੋ ਐਨਕਾਊਂਟਰ ਕੀਤੇ ਗਏ। ਇਸ ਦੇ ਵਿਚਾਲੇ ਕੱਲ ਜੋ ਹੈ ਖਰੜ 'ਚ ਵੀ ਇੱਕ ਐਨਕਾਊਂਟਰ ਕੀਤਾ ਗਿਆ ਸੀਗਾ, ਜਿੱਥੇ ਕਿ ਗੈਂਗਸਟਰ ਕਾਬੂ ਕੀਤੇ ਗਏ ਸੀਗੇ ਤੇ ਕੱਲ ਦੇਰ ਸ਼ਾਮ ਵੀ ਤਰਨਤਾਰਨ 'ਚ ਐਨਕਾਊਂਟਰ ਕੀਤਾ ਗਿਆ। ਹੇਠਲੇ ਪਾਸੇ ਤਸਵੀਰ ਤੁਹਾਨੂੰ ਵਿਖਾ ਰਹੇ ਗੈਂਗਸਟਰ ਦੀ। ਦੱਸਦੇ ਕਿ CIA ਸਟਾਫ ਦੀ ਟੀਮ ਨੇ ਆ ਐਨਕਾਊਂਟਰ ਕੀਤਾ ਹੈ। ਕ੍ਰਾਸ ਫਾਇਰਿੰਗ 'ਚ ਗੈਂਗਸਟਰ ਨੂੰ ਗੋਲੀ ਲੱਗੀ ਹੈ। ਹੇਠਲੇ ਪਾਸੇ ਤਸਵੀਰ ਤੁਹਾਨੂੰ ਵਿਖਾ ਰਹੇ, ਮੌਕੇ ਦੀਆਂ ਤਸਵੀਰਾਂ ਵੀ ਤੁਹਾਨੂੰ ਵਿਖਾ ਰਹੇ। ਇਸ ਵਿਚਾਲੇ ਜੋ ਪੁਲਿਸ ਦੀ ਟੀਮ ਉੱਥੇ ਮੌਜੂਦ ਹੈ, ਬਾਈਕ ਵੀ ਉੱਥੇ ਮੌਜੂਦ ਹੈ। ਗੈਂਗਸਟਰ ਚਰਨਜੀਤ ਉਰਫ ਰਾਜੂ ਸ਼ੂਟਰ ਨੂੰ ਗੋਲੀ ਵੀ ਲੱਗੀ ਹੈ। ਦੱਸਦੇ ਕਿ ਰਾਜੂ ਸ਼ੂਟਰ ਤੇ ਉਸਦਾ ਸਾਥੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਏ ਗਏ ਨੇ ਤੇ ਤਰਨਤਾਰਨ ਦੇ ਪਿੰਡ ਐਮਾ ਖੁਰਦ ਹੈ ਜਿੱਥੇ ਕਿ ਐਨਕਾਊਂਟਰ ਹੋਇਆ ਸੀਗਾ, ਜਿੱਥੇ ਕਿ ਆ ਮੁੱਠਭੇੜ ਹੋਈ ਸੀ। ਜੇ ਪਰਸੋਂ ਦੀ ਗੱਲ ਕਰੀਏ ਤੇ ਪਰਸੋਂ ਵੀ ਅੰਮ੍ਰਿਤਸਰ ਦੇ ਨਾਲ ਲੱਗਦੇ ਜੰਡਿਆਲਾ ਗੁਰੂ ਤੋਂ ਵੀ ਇੱਕ ਗੈਂਗਸਟਰ ਜੋ ਹੈ ਉਸ ਦਾ ਵੀ ਐਨਕਾਊਂਟਰ ਕੀਤਾ ਗਿਆ ਸੀਗਾ, ਜਦੋਂ ਕਿ ਪੁਲਿਸ ਕਸਟਡੀ ਤੋਂ ਹੀ ਭੱਜਣ ਦੀ ਕੋਸ਼ਿਸ਼ ਉਸ ਦੇ ਵੱਲੋਂ ਕੀਤੀ ਜਾ ਰਹੀ ਸੀਗੀ। ਤੇ ਆਪਰੇਸ਼ਨ ਕਲੀਨ ਲਗਾਤਾਰ ਪੁਲਿਸ ਦਾ ਬੈਕ ਟੂ ਬੈਕ ਜਾਰੀ ਹੈ। ਇਸ ਦੇ ਪਹਿਲੇ ਹੀ ਦੱਸਦੇ ਕਿ ਸੀਐਮ ਭਗਵੰਤ ਮਾਨ ਦੇ ਵੱਲੋਂ ਸਪਸ਼ਟ ਕਲੀਅਰ ਸਿੱਧੇ ਸ਼ਬਦਾਂ 'ਚ ਆ ਸਟੇਟਮੈਂਟ ਦਿੱਤੀ ਗਈ ਸੀਗੀ, ਜੋ ਐਨਕਾਊਂਟਰਸ ਹੁੰਦੇ ਨੇ, ਜੋ ਵਾਰਦਾਤ ਨੂੰ ਇਹਨਾਂ ਗੈਂਗਸਟਰਾਂ ਦੇ ਵੱਲੋਂ, ਸਨੈਚਰਸ ਦੇ ਵੱਲੋਂ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ ਤੇ ਉਹ ਭੁੱਲ ਜਾਣ ਕਿ ਉਹ ਅਗਲਾ ਚੌਂਕ ਵੀ ਟੱਪਣਗੇ। ਅਸੀਂ ਉਹਨਾਂ ਨੂੰ ਅਗਲਾ ਚੌਂਕ ਨਹੀਂ ਟੱਪਣ ਦੇਵਾਂਗੇ, ਸਖਤ ਤੋਂ ਸਖਤ ਕਾਰਵਾਈ ਉਹਨਾਂ ਦੇ ਖਿਲਾਫ ਕੀਤੀ ਜਾਏਗੀ। ਤੇ ਇੱਕ ਤੋਂ ਬਾਅਦ ਇੱਕ ਐਨਕਾਊਂਟਰ ਸਾਹਮਣੇ ਆ ਰਹੇ ਨੇ। ਜੇ ਗੱਲ ਕਰੀਏ ਤੇ ਜ਼ੀਰਕਪੁਰ ਚ ਐਨਕਾਊਂਟਰ ਹੋਇਆ ਸੀਗਾ, ਜ਼ੀਰਕਪੁਰ ਦੇ ਪੀਰ ਮੁਸ਼ੱਲਾ ਚ, ਮੋਗਾ ਚ ਐਨਕਾਊਂਟਰ ਹੋਇਆ ਸੀਗਾ, ਹਾਲ ਹੀ ਚ ਖਰੜ ਚ ਐਨਕਾਊਂਟਰ ਹੋਇਆ ਸੀਗਾ, ਇਸ ਦੇ ਵਿਚਾਲੇ ਜੰਡਿਆਲਾ ਗੁਰੂ ਚ ਐਨਕਾਊਂਟਰ ਹੋਇਆ ਸੀਗਾ ਤੇ ਹੁਣ ਕੱਲ ਵੀ ਦੋ ਐਨਕਾਊਂਟਰ ਹੋਏ ਨੇ। ਤਾਜ਼ਾ ਤਸਵੀਰਾਂ ਨੇ ਕੱਲ ਦੇਰ ਸ਼ਾਮ ਦੀਆਂ, ਜਿੱਥੇ ਕਿ ਤਰਨਤਾਰਨ ਚ ਐਨਕਾਊਂਟਰ ਹੋਇਆ ਹੈ। ਹੇਠਲੇ ਪਾਸੇ ਤਸਵੀਰ ਤੁਹਾਨੂੰ ਵਿਖਾ ਰਹੇ ਹਾਂ ਉਸ ਗੈਂਗਸਟਰ ਦੀ ਜਿਸਨੇ ਕਿ ਜਿਸ ਨੂੰ ਕਿ ਕਾਬੂ ਕੀਤਾ ਗਿਆ ਹੈ। CIA ਸਟਾਫ ਦੀ ਟੀਮ ਨੇ ਮੁੱਠਭੇੜ ਤੋਂ ਬਾਅਦ ਇਹਨਾਂ ਗੈਂਗਸਟਰਾਂ ਨੂੰ ਕਾਬੂ ਕੀਤਾ।
ਵਿੱਚ ਵਾਂਟਡ ਸਨ।
ਇਹ ਜੀ ਪਿੱਛੇ ਜੇ ਬੈਂਕ ਰੋਬਰੀ ਦੀ ਅਟੈਂਪਟ ਹੋਈ ਸੀ, ਜਿਹਦੇ ਵਿੱਚ ਢੋਟੀਆਂ ਪਿੰਡ 'ਚ ਅੱਜ ਤੋਂ ਚਾਰ ਮਹੀਨੇ ਪਹਿਲੇ, ਉਹਦੇ 'ਚ ਸਾਡਾ ਇੱਕ ਏਐਸਆਈ ਸੀਗੇ ਸਤੰਬਰ ਦੇ ਮਹੀਨੇ 'ਚ, ਉਹਦੇ ਤੇ ਇਹਨਾਂ ਨੇ ਫਾਇਰਿੰਗ ਕਰਤੀ ਸੀਗੀ।
ਜੀ
ਉਹ ਅਨਸਕਸੈਸਫੁਲ ਹੋਏ ਸੀਗੇ, ਉਹ ਬੈਂਕ ਰੋਬਰੀ ਤਾਂ ਬਚ ਗਈ ਸੀ, ਬਟ ਸਾਡੇ ਏਐਸਆਈ ਬਲਵਿੰਦਰ ਸਿੰਘ ਦੇ ਗੋਲੀਆਂ ਲੱਗੀਆਂ ਸੀਗੀਆਂ ਤੇ ਉਹ ਜੇਰੇ ਇਲਾਜ ਹੈ, ਹਜੇ ਵੀ ਉਹ ਛੁੱਟੀ ਤੇ ਚੱਲ ਰਹੇ।
ਜੀ।
ਤੇ ਉਦੋਂ ਤੋਂ ਹੀ ਅਸੀਂ ਇਹਨੂੰ ਰਾਜੂ ਸ਼ੂਟਰ ਜਿਹੜਾ ਮੇਨ ਸੀਗਾ, ਇਹ ਸਰਗਨਾ ਸੀਗਾ, ਉਹਦੇ 'ਚ ਸੱਤ ਅੱਠ ਪਰਚੇ ਦੇ ਤੇ ਲੁੱਟਾਂ ਖੋਹਾਂ ਦੇ ਪਹਿਲੇ ਵੀ ਦਰਜ ਹੈਗੇ। ਤੇ ਇਹ ਚਰਨਪ੍ਰੀਤ ਸਿੰਘ ਏਲੀਅਸ ਰਾਜੂ, ਇਹ ਤੇ ਇਹਦਾ ਇੱਕ ਸਾਥੀ, ਅੱਜ ਇਨਫੋਰਮੇਸ਼ਨ ਸੀਗੀ, ਨਾਕਾਬੰਦੀ ਕੀਤੀ ਹੋਈ ਸੀ, ਉਹਦੇ ਤੇ ਇਹਨਾਂ ਨੇ ਜਿਹੜਾ ਹੈਗਾ ਮੋਟਰਸਾਈਕਲ ਤੇ ਸੀਗੇ, ਭਜਾ ਲਿਆ।
ਜੀ
ਉਸ ਤੋਂ ਬਾਅਦ ਸਾਰੇ ਸੀਲ ਕਰ ਦਿੱਤਾ ਗਿਆ ਸਾਰੇ tarn taran ਨੂੰ।
ਜੀ
ਔਰ ਇਹ ਬਾਬਾ ਬੁੱਢਾ ਸਾਹਿਬ ਦੇ ਕੋਲ ਸੂਆ ਹੈਗਾ, ਉੱਥੇ ਐਸਕੇਪ ਕਰ ਰਹੇ ਸੀ ਤਾਂ ਪਿੱਛੇ ਜਦੋਂ ਇੰਸਪੈਕਟਰ CIA ਗੱਡੀ ਤੇ ਸੀਗੇ, ਉਹਨਾਂ ਨਾਲ ਇਹਨਾਂ ਦੀ ਐਕਸਚੇਂਜ ਆਫ ਫਾਇਰ ਹੋਇਆ। ਦੋ ਵੈਪਨਸ ਸੀਗੇ ਇਹਨਾਂ ਕੋਲ।
ਸਰ, ਜੋ ਗੋਲੀ ਲੱਗੀ ਹੈ ਸਿਰਫ ਰਾਜੂ ਸ਼ੂਟਰ ਤੇ ਲੱਗੀ ਜਾਂ ਉਸਦੇ ਸਾਥੀ ਤੇ ਵੀ ਲੱਗੀ ਹੈ? ਫਿਲਹਾਲ ਹਾਲਤ ਕਿਸ ਤਰ੍ਹਾਂ ਦੀ ਹੈ, ਹਸਪਤਾਲ 'ਚ ਦਾਖਲ ਹੈ?
ਹਾਂਜੀ, ਨਹੀਂ, ਉਹ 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 ਅੱਗੇ ਹਾਂਜੀ ਹਸਪੀਟਲ ਐਡਮਿਟ ਹੈ ਜੀ। ਉਹ ਚਲਾ ਰਿਹਾ ਸੀਗਾ ਦੂਸਰਾ ਮੁੰਡਾ, ਇਹ ਪਿੱਛੇ ਬੈਠਾ ਸੀਗਾ। ਤਾਂ ਇਹਨੇ ਜਦੋਂ ਫਾਇਰਿੰਗ ਸ਼ੁਰੂ ਕੀਤੀ, ਦੋ ਗੱਡੀ ਤੇ ਵਾਹੀਕਲ ਤੇ CIA ਇੰਸਪੈਕਟਰ ਦੀ ਗੱਡੀ ਤੇ ਜਿਹੜੇ ਲੱਗੇ ਆ ਫਾਇਰ, ਉਸ ਤੋਂ ਬਾਅਦ ਜਦੋਂ ਉਹਨਾਂ ਨੇ ਜਵਾਬੀ ਫਾਇਰ ਕੀਤਾ, ਫਿਰ ਇਹਦੇ ਲੱਗੀ ਗੋਲੀਆਂ ਲੱਗੀਆਂ ਰਾਜੂ ਦੇ।
ਤੇ ਦੱਸ ਕੇ ਬੈਕ ਟੂ ਬੈਕ ਐਨਕਾਊਂਟਰਸ ਜੋ ਹੈ ਆਪਰੇਸ਼ਨ ਕਲੀਨ ਪੰਜਾਬ ਪੁਲਿਸ ਦਾ ਲਗਾਤਾਰ ਜਾਰੀ ਹੈ। ਚਾਰ ਨਵੰਬਰ ਨੂੰ ਬਟਾਲਾ 'ਚ ਐਨਕਾਊਂਟਰ ਹੋਇਆ ਸੀਗਾ, ਛੇ ਨਵੰਬਰ ਨੂੰ ਜ਼ੀਰਕਪੁਰ 'ਚ ਐਨਕਾਊਂਟਰ ਹੋਇਆ ਸੀਗਾ, ਜਿੱਥੇ ਕਿ ਗੈਂਗਸਟਰ ਮਨਜੀਤ ਸਿੰਘ ਗੁਰੀ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ ਸੀਗਾ। ਨੌਂ ਨਵੰਬਰ ਨੂੰ ਅੰਮ੍ਰਿਤਸਰ 'ਚ ਐਨਕਾਊਂਟਰ ਹੋਇਆ ਸੀਗਾ, ਚਲਦੇ ਵਿਆਹ ਦੌਰਾਨ ਤਿੰਨ ਲੁਟੇਰੇ ਪੁਲਿਸ ਨੇ ਕਾਬੂ ਕੀਤੇ ਸੀਗੇ। ਉਨੱਤੀ ਨਵੰਬਰ ਨੂੰ ਲੁਧਿਆਣਾ 'ਚ ਐਨਕਾਊਂਟਰ ਹੋਇਆ ਸੀਗਾ, ਜਿੱਥੇ ਕਿ ਗੈਂਗਸਟਰ ਸੰਜੀਵ ਕੁਮਾਰ ਸੰਜੂ ਤੇ ਸ਼ੁਭਮ ਗੋਪੀ ਨੂੰ ਮਾਰਿਆ ਗਿਆ ਸੀਗਾ। ਤੇ ਚਾਰ ਦਸੰਬਰ ਨੂੰ ਬਠਿੰਡਾ 'ਚ ਹੋਇਆ ਸੀਗਾ ਐਨਕਾਊਂਟਰ, ਇੱਕ ਲੁਟੇਰੇ ਨੂੰ ਜ਼ਖਮੀ ਕਰਕੇ ਪੁਲਿਸ ਨੇ ਕਾਬੂ ਕੀਤਾ ਸੀਗਾ। ਤੇਰਾਂ ਦਸੰਬਰ ਨੂੰ ਲੁਧਿਆਣਾ 'ਚ ਐਨਕਾਊਂਟਰ ਹੋਇਆ ਸੀਗਾ, ਗੈਂਗਸਟਰ ਸੁਖਦੇਵ ਉਰਫ ਵਿੱਕੀ ਢੇਰ ਪੁਲਿਸ ਦੇ ਵੱਲੋਂ ਕੀਤਾ ਗਿਆ ਸੀਗਾ। ਤੇਰਾਂ ਦਸੰਬਰ ਨੂੰ ਜ਼ੀਰਕਪੁਰ ਦੇ ਪੀਰ ਮੁਸ਼ੱਲਾ 'ਚ ਐਨਕਾਊਂਟਰ ਹੋਇਆ ਸੀਗਾ, ਜਿੱਥੇ ਕਿ ਗੈਂਗਸਟਰ ਜੱਸਾ ਹੈਪੋਵਾਲ ਜ਼ਖਮੀ ਹੋਇਆ ਸੀਗਾ। ਚੌਦਾਂ ਦਸੰਬਰ ਨੂੰ ਮਾਨਸਾ 'ਚ ਐਨਕਾਊਂਟਰ ਹੋਇਆ ਸੀਗਾ, ਜਿੱਥੇ ਕਿ ਗੈਂਗਸਟਰ ਪੰਮਾ ਕੁਲਾਣਾ ਨੂੰ ਕਾਬੂ ਕੀਤਾ ਗਿਆ ਸੀਗਾ। ਸੋਲਾਂ ਦਸੰਬਰ ਨੂੰ ਮੋਹਾਲੀ 'ਚ ਐਨਕਾਊਂਟਰ ਹੋਇਆ ਸੀ, ਜਿੱਥੇ ਕਿ ਗੈਂਗਸਟਰ ਪ੍ਰਿੰਸ ਤੇ ਕਰਮਜੀਤ ਕਾਬੂ ਪੁਲਿਸ ਦੇ ਵੱਲੋਂ ਕੀਤੇ ਗਏ ਸੀਗੇ। ਤੇ ਇਸ ਦੇ ਵਿਚਾਲੇ ਦਸ ਬੈਕ ਟੂ ਬੈਕ ਐਨਕਾਊਂਟਰਸ ਪੁਲਿਸ ਦੇ ਵੱਲੋਂ ਜਾਰੀ ਨੇ। ਸੋਲਾਂ ਦਸੰਬਰ ਨੂੰ ਪਟਿਆਲਾ 'ਚ ਐਨਕਾਊਂਟਰ ਹੋਇਆ ਸੀਗਾ, ਜਿੱਥੇ ਕਿ ਗੈਂਗਸਟਰ ਚਿੱਟਾ ਜ਼ਖਮੀ ਕਰਕੇ ਉਸ ਨੂੰ ਕਾਬੂ ਕੀਤਾ ਗਿਆ ਸੀਗਾ ਪੁਲਿਸ ਦੇ ਵੱਲੋਂ। ਤੇ ਇਸ ਦੇ ਨਾਲ ਹੀ ਸਤਾਰਾਂ ਦਸੰਬਰ ਨੂੰ ਮੋਗਾ 'ਚ ਐਨਕਾਊਂਟਰ ਹੋਇਆ ਸੀਗਾ, ਜਿੱਥੇ ਕਿ ਬੰਬੀਹਾ ਗੈਂਗ ਦੇ ਤਿੰਨ ਗੈਂਗਸਟਰ ਪੁਲਿਸ ਦੇ ਵੱਲੋਂ ਕਾਬੂ ਕੀਤੇ ਗਏ ਸੀਗੇ। ਭੱਜਣ ਦੀ ਕੋਸ਼ਿਸ਼ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਸੀ, ਹਾਲਾਂਕਿ ਉਹਨਾਂ ਨੂੰ ਕਾਬੂ ਪੁਲਿਸ ਦੇ ਵੱਲੋਂ ਕਰ ਲਿਆ ਗਿਆ ਸੀਗਾ। ਤੇ ਵੀਹ ਦਸੰਬਰ ਨੂੰ ਜੰਡਿਆਲਾ ਗੁਰੂ 'ਚ ਗੈਂਗਸਟਰ ਅੰਮ੍ਰਿਤਪਾਲ ਅਮਰੀ ਢੇਰ ਕੀਤਾ ਗਿਆ ਸੀਗਾ, ਜਦੋਂ ਕਿ ਪੁਲਿਸ ਕਸਟਡੀ ਤੋਂ ਭੱਜਣ ਦੀ ਇਸ ਦੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ। ਇੱਕੀ ਦਸੰਬਰ ਕੱਲ ਦੀ ਗੱਲ ਕਰੀਏ ਤੇ ਕੱਲ ਜੋ ਖਰੜ ਦੇ ਦਾਊ ਮਾਜਰਾ 'ਚ ਦੋ ਗੈਂਗਸਟਰ ਗ੍ਰਿਫਤਾਰ ਪੁਲਿਸ ਦੇ ਵੱਲੋਂ ਕੀਤੇ ਗਏ ਨੇ ਤੇ ਇੱਕ ਨੂੰ ਗੋਲੀ ਵੀ ਲੱਗੀ ਸੀ। ਤੇ ਕੱਲ ਦੇਰ ਸ਼ਾਮ ਹੀ ਤਰਨਤਾਰਨ 'ਚ ਵੀ ਐਨਕਾਊਂਟਰ ਹੋਇਆ ਸੀਗਾ, ਜਿੱਥੇ ਕਿ ਦੋ ਸ਼ੂਟਰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ। ਤੇ ਬੈਕ ਟੂ ਬੈਕ ਜੋ ਹੈ ਪੁਲਿਸ ਦਾ ਆਪਰੇਸ਼ਨ ਕਲੀਨ ਲਗਾਤਾਰ ਜਾਰੀ। ਗੈਂਗਸਟਰਾਂ ਦੇ ਖਿਲਾਫ ਪੰਜਾਬ ਪੁਲਿਸ ਦਾ ਐਕਸ਼ਨ ਲਗਾਤਾਰ ਜਾਰੀ ਹੈ ਤੇ ਕੱਲ ਮੋਹਾਲੀ ਦੇ ਦੋਨਾ ਮਾਜਰਾ 'ਚ ਮੁੱਠਭੇੜ ਦੇ ਦੌਰਾਨ ਪੁਲਿਸ ਨੇ ਦੋ ਬਦਮਾਸ਼ਾਂ ਨੂੰ ਕਾਬੂ ਕੀਤਾ।
ਪੰਜਾਬ ਪੁਲਿਸ ਦਾ ਐਂਟੀ ਗੈਂਗਸਟਰ ਆਪਰੇਸ਼ਨ, ਮੁੱਠਭੇੜ ਦੇ ਵਿੱਚ ਅੱਜ ਦੋ ਹੋਰ ਬਦਮਾਸ਼ ਗ੍ਰਿਫਤਾਰ। ਮੁੱਠਭੇੜ ਦੇ ਦੌਰਾਨ ਇੱਕ ਬਦਮਾਸ਼ ਨੂੰ ਮਾਰੀ ਗੋਲੀ। ਸੋਲਾਂ ਦਿਨਾਂ 'ਚ ਨੌਂ ਐਨਕਾਊਂਟਰਾਂ ਦੇ ਨਾਲ ਗੈਂਗਸਟਰਾਂ 'ਚ ਦਹਿਸ਼ਤ।
ਪੁਲਿਸ ਦੇ ਸਾਹਮਣੇ ਗਿੜਗੜਾ ਰਹੇ ਬਦਮਾਸ਼ ਜਿੱਥੇ ਡਿੱਗਣ ਤੋਂ ਪਹਿਲਾਂ ਪੁਲਿਸ ਤੇ ਫਾਇਰਿੰਗ ਕਰ ਰਹੇ ਸਨ, ਪੁਲਿਸ ਨੂੰ ਚਕਮਾ ਦੇ ਕੇ ਭੱਜਣ ਦੀ ਕੋਸ਼ਿਸ਼ ਕਰ ਰਹੇ ਸਨ। ਇੱਥੋਂ ਭੱਜ ਕੇ ਜਾਂਦੇ ਤਾਂ ਕਿਸੇ ਅਪਰਾਧਿਕ ਵਾਰਦਾਤ ਨੂੰ ਅੰਜਾਮ ਦਿੰਦੇ, ਪਰ ਪੁਲਿਸ ਨੂੰ ਪਹਿਲਾਂ ਇਹਨਾਂ ਦੀ ਯੋਜਨਾ ਦੀ ਭਿਣਕ ਲੱਗ ਚੁੱਕੀ ਸੀ ਤੇ ਪੁਲਿਸ ਨੇ ਇਹਨਾਂ ਨੂੰ ਘੇਰਾ ਪਾਉਂਦੇ ਹੋਏ ਸਰੈਂਡਰ ਕਰਨ ਦੇ ਲਈ ਕਿਹਾ ਤਾਂ ਇਹਨਾਂ ਨੇ ਪੁਲਿਸ ਤੇ ਹੀ ਫਾਇਰਿੰਗ ਕਰ ਦਿੱਤੀ। ਫਿਰ ਕੀ, ਪੁਲਿਸ ਨੇ ਜਵਾਬੀ ਫਾਇਰਿੰਗ ਕੀਤੀ ਜਿਸ ਦੇ ਵਿੱਚ ਇੱਕ ਬਦਮਾਸ਼ ਨੂੰ ਗੋਲੀ ਲੱਗ ਗਈ। ਪੁਲਿਸ ਦੇ ਸਾਹਮਣੇ ਤਰਲੇ ਕਰਦੇ ਇਹਨਾਂ ਬਦਮਾਸ਼ਾਂ ਦਾ ਨਾਮ ਪ੍ਰਦੀਪ ਤੇ ਬ੍ਰਜਪਾਲ ਹੈ, ਜੋ ਕੈਨੇਡਾ ਦੇ ਵਿੱਚ ਬੈਠੇ ਗੈਂਗਸਟਰ ਪ੍ਰਿੰਸ ਚੌਹਾਨ ਦੇ ਲਈ ਕੰਮ ਕਰਦੇ ਨੇ। ਕੁਝ ਦਿਨ ਪਹਿਲਾਂ ਇਹਨਾਂ ਨੇ ਕੁਰਾਲੀ ਦੇ ਵਿੱਚ ਇੱਕ ਕਾਂਗਰਸੀ ਨੇਤਾ ਦੇ ਘਰ ਤੇ ਫਾਇਰਿੰਗ ਕੀਤੀ ਸੀ।
ਤੇ ਹਿੱਟ ਕਰਕੇ ਮੋਟਰਸਾਈਕਲ ਇਧਰ ਡਿੱਗ ਪਿਆ ਤੇ ਇਹਨਾਂ ਨੇ ਇਮੀਡੀਏਟਲੀ ਫਾਇਰਿੰਗ ਕਰਨੀ ਸ਼ੁਰੂ ਕਰਤੀ, ਪੁਲਿਸ ਦੇ ਉੱਤੇ ਫਾਇਰਿੰਗ ਕਰਨੀ ਸ਼ੁਰੂ ਕਰਤੀ ਤੇ ਫਾਇਰਿੰਗ ਦੇ ਵਿੱਚ, ਜਵਾਬੀ ਫਾਇਰਿੰਗ ਦੇ ਵਿੱਚ ਸਾਡੇ ਵੱਲੋਂ ਵੀ ਫਾਇਰ ਹੋਏ, ਜਿਹਦੇ ਵਿੱਚ ਤਿੰਨ ਗੋਲੀਆਂ ਜਿਹੜੀਆਂ ਹੈਗੀਆਂ ਬ੍ਰਿਜਪਾਲ ਦੇ ਲੱਤਾਂ ਤੇ ਵੱਜੀਆਂ ਤੇ ਦੋ ਗੋਲੀਆਂ ਜਿਹੜੀਆਂ ਹੈਗੀਆਂ ਉਹ ਪ੍ਰਦੀਪ ਉਰਫ ਸੈਂਟੀ ਸ਼ੈਂਟੀ ਜਿਹੜੀ ਹੈਗੀ ਹੈ ਉਹਦੇ ਲੱਗੀਆਂ। ਤਾਂ ਇਹ ਜਿਹੜੇ ਸੀਗੇ, ਇਹ ਜਿਹੜੇ ਦੋਨੋਂ ਬੰਦੇ ਨੇ, ਇਹ ਪ੍ਰਿੰਸ ਚੌਹਾਨ ਰਾਣਾ ਗੈਂਗ ਨਾਲ ਜੁੜੇ ਹੋਏ ਨੇ।
ਹਾਲਾਂਕਿ ਪੰਜਾਬ ਦੇ ਵਿੱਚ ਹੋ ਰਹੇ ਐਨਕਾਊਂਟਰ ਦੀਆਂ ਘਟਨਾਵਾਂ ਤੇ ਪ੍ਰਤਾਪ ਸਿੰਘ ਬਾਜਵਾ ਨੇ ਸਵਾਲ ਚੁੱਕੇ ਨੇ ਤੇ ਕਿਹਾ ਕਿ ਸਰਕਾਰ ਨੇ ਵੋਟਾਂ ਦੇ ਲਈ ਇਹ ਕੰਮ ਸ਼ੁਰੂ ਕਰ ਦਿੱਤਾ ਹੈ।
ਆ ਹੁਣ ਨਵਾਂ ਕੰਮ ਚਲਾਇਆ, ਵੋਟਾਂ ਲੈਣ ਦਾ ਟਾਈਮ ਆ ਗਿਆ। ਹੁਣ ਕਦੀ ਲੁਧਿਆਣੇ ਜ਼ਿਲ੍ਹੇ 'ਚ, ਕਦੀ ਕਪੂਰਥਲੇ ਕੇ ਜਲੰਧਰ 'ਚ ਹੁਣ encounter ਸ਼ੁਰੂ ਕਰਤੇ। ਕੱਲ੍ਹ ਇੱਕ ਬੰਦਾ ਮਾਰਿਆ, ਕਹਿੰਦੇ ਉਹਦੀਆਂ ਦੋਨੋਂ ਬਾਹਾਂ ਜਿਹੜੀਆਂ ਉਹਨਾਂ ਦੇ ਵਿੱਚ ਉਹ ਵੱਜੀ ਸੀ ਹੱਥ ਕੜੀ, ਹੱਥ ਕੜੀ ਵੱਜੀ ਸੀ ਤੇ ਉਹ ਹੱਥ ਕੜੀ ਵੱਜਣ ਦੇ ਬਾਵਜੂਦ, ਦੋਨੋਂ ਬਾਹਾਂ ਵੱਜਣ ਦੇ ਬਾਵਜੂਦ ਗੁੱਟ ਬੰਨੇ ਸੀ, ਉਹ ਗੋਲੀ ਮਾਰਤੀ ਉਹਨੇ।
ਇਹ ਬਦਮਾਸ਼ ਪ੍ਰਾਪਰਟੀ ਡੀਲਰਾਂ ਨੂੰ ਨਿਸ਼ਾਨਾ ਬਣਾਉਣ ਦੇ ਲਈ ਜਾ ਰਹੇ ਸਨ। ਮੁੱਠਭੇੜ ਦੇ ਦੌਰਾਨ ਦੋਵੇਂ ਪਾਸਿਆਂ ਤੋਂ ਕਰੀਬ ਦਸ ਰਾਉਂਡ ਫਾਇਰਿੰਗ ਹੋਈ। ਮੋਹਾਲੀ C I A ਦੇ ਡੀਐਸਪੀ ਗੁਰਸ਼ਰਨ ਸੰਧੂ ਦੀ ਅਗਵਾਈ ਦੇ ਵਿੱਚ ਇਸ ਪੂਰੇ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ।
ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ, ਕ੍ਰਿਮੀਨਲਸ ਦੇ ਖਿਲਾਫ ਜਿਹੜੀ ਪੰਜਾਬ ਪੁਲਿਸ ਵੱਲੋਂ ਜੰਗ ਛੇੜੀ ਗਈ ਹੈ, ਉਹ ਇਸੇ ਤਰ੍ਹਾਂ ਜਾਰੀ ਰਹੇਗੀ ਅਤੇ ਸਖਤੀ ਨਾਲ ਜਿਹੜਾ ਹੈਗਾ ਇਸ ਨੂੰ ਨਜਿੱਠਿਆ ਜਾਏਗਾ।
ਠੀਕ ਹੈ, ਤਾਂ ਬਿਲਕੁਲ ਜਿੱਦਾਂ ਐਸਐਸਪੀ ਮੋਹਾਲੀ ਡਾਕਟਰ ਸੰਦੀਪ ਗਰਗ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਲਗਾਤਾਰ ਇਹ ਪ੍ਰਾਪਰਟੀ ਡੀਲਰ ਜਾਂ ਕੋਈ ਨਾਮੀ ਬੰਦੇ ਨੂੰ ਟਾਰਗੇਟ ਕਰਨਾ ਸੀਗਾ, ਜਿਸ ਨੂੰ ਲੈ ਕੇ ਇਹਨਾਂ ਨੇ ਇੱਕ ਪੂਰਾ ਇੱਥੇ ਰੈਕੀ ਵੀ ਕੀਤੀ ਹੈ, ਜਿਹਦੀ ਭਨਕ ਪੁਲਿਸ ਨੂੰ ਸੀ। ਪੁਲਿਸ ਲਗਾਤਾਰ ਇਹਦੇ ਤੇ ਚੈਕਿੰਗ ਜਾਂ ਇਹਦੇ ਪੂਰੀ ਪੈਟਰੋਲਿੰਗ ਕਰ ਰਹੀ ਸੀ ਕਿ ਦੋ ਪ੍ਰਦੀਪ ਤੇ ਬ੍ਰਿਜਪਾਲ ਦੱਸੇ ਜਾ ਰਹੇ ਨੇ, ਜੋ ਕਿ ਬਿਨਾਂ ਨੰਬਰ ਦੀ ਬਾਈਕ ਤੇ ਜਾ ਰਹੇ ਸੀਗੇ ਤੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ, ਜਿਹੜੀ ਪੁਲਿਸ ਨੇ ਜਾਣਕਾਰੀ ਦਿੱਤੀ ਹੈ। ਐਕਸਟੋਰਸ਼ਨ ਦੀ ਵੀ ਗੱਲ ਸਾਹਮਣੇ ਆ ਰਹੀ ਹੈ ਜਾਂ ਫਿਰ ਹੋਰ ਆਪਸੀ ਰੰਜਿਸ਼ ਦੀ ਵੀ ਗੱਲ ਸਾਹਮਣੇ ਆ ਰਹੀ ਹੈ। ਹੁਣ ਇਹਨਾਂ ਤੋਂ ਪੁੱਛ ਕੇ, ਟ੍ਰੀਟਮੈਂਟ ਤੋਂ ਬਾਅਦ ਇਹਨਾਂ ਤੋਂ ਪੁੱਛ ਕੇ ਕਈ ਚੀਜ਼ਾਂ ਦਾ ਖੁਲਾਸਾ ਹੋਏਗਾ ਕਿ ਆਖਿਰ ਕਿਸ ਤਰ੍ਹਾਂ ਦੇ ਕਿਹਦੇ ਕਹਿਣ ਤੇ ਪ੍ਰਿੰਸ ਚੌਹਾਨ ਹੀ ਹੈਗਾ ਜਾਂ ਉਹਦਾ ਨਾਂ ਲੈ ਕੇ ਕੋਈ ਕਰਦਾ ਸੀ। ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁੱਛ ਕੇ ਚੀਜ਼ਾਂ ਸਾਹਮਣੇ ਕਲੀਅਰ ਹੋਣਗੀਆਂ। ਮੋਹਾਲੀ ਤੋਂ ਕੈਮਰਾਮੈਨ ਸੰਦੀਪ ਕੁਮਾਰ ਨਾਲ ਮਨੋਜ ਰਾਠੀ, News eighteen Punjab.
ਰਹਿਮ ਦੀ ਪਟੀਸ਼ਨ ਤੇ ਫਿਰ ਬੋਲੇ ਨੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ। ਲੋਕ ਸਭਾ ਤੋਂ ਬਾਅਦ ਰਾਜ ਸਭਾ 'ਚ ਅਮਿਤ ਸ਼ਾਹ ਨੇ ਬਿਆਨ ਦਿੱਤਾ ਹੈ। ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਕਿਹਾ ਹੈ ਕਿ ਨਵੇਂ ਕਾਨੂੰਨਾਂ 'ਚ ਰਹਿਮ ਦੀ ਪਟੀਸ਼ਨ ਲਈ ਤਜਵੀਜ਼ ਹੈ। ਕੋਈ ਐਨਜੀਓ ਕਿਸੇ ਲਈ ਰਹਿਮ ਦੀ ਪਟੀਸ਼ਨ ਨਹੀਂ ਪਾ ਸਕੇਗਾ। ਗੁਨਾਹ ਕਰਨ ਵਾਲੇ ਨੂੰ ਰਹਿਮ ਦੀ ਪਟੀਸ਼ਨ ਖੁਦ ਪਾਣੀ ਹੋਵੇਗੀ। ਪਛਤਾਵਾ ਕਰਕੇ ਰਾਸ਼ਟਰਪਤੀ ਤੋਂ ਰਹਿਮ ਮੰਗਣਾ ਹੋਵੇਗਾ। ਦੱਸਦੇ ਕਿ ਤਾਂ ਹੀ ਰਹਿਮ ਦੀ ਪਟੀਸ਼ਨ ਮੰਨੀ ਜਾਏਗੀ। ਗ੍ਰਹਿ ਮੰਤਰੀ ਨੇ ਕਿਹਾ ਕਿ ਜੇ ਭਾਰਤ ਦੇ ਸੰਵਿਧਾਨ ਨੂੰ ਨਹੀਂ ਮੰਨਦੇ, ਉਹਨਾਂ ਦੀ ਰਹਿਮ ਦੀ ਪਟੀਸ਼ਨ ਅਪਲਾਈ ਨਹੀਂ ਹੁੰਦੀ, ਫਿਰ ਤੁਸੀਂ ਚੜੋ ਫਾਂਸੀ ਤੇ, ਤੇ ਜਿਸ ਨੂੰ ਪਛਤਾਵਾ ਨਹੀਂ ਉਸ ਨੂੰ ਰਹਿਮ ਦੀ ਪਟੀਸ਼ਨ ਦਾ ਅਧਿਕਾਰ ਨਹੀਂ ਹੈ। ਤੇ ਇੱਕ ਵਾਰ ਮੁੜ ਤੋਂ ਰਹਿਮ ਦੀ ਪਟੀਸ਼ਨ ਤੇ ਬਿਆਨ ਆਇਆ ਹੈ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ। ਕਾਬਿਲੇ ਗੌਰ ਹੈ ਕਿ ਪਰਸੋਂ ਇਹ ਬਿਆਨ ਆਇਆ ਸੀਗਾ ਜਦੋਂ ਕਿ ਲੋਕ ਸਭਾ 'ਚ ਭਾਰਤੀ ਨਿਆਂ ਸੰਹਿਤਾ ਦੋ ਹਜ਼ਾਰ ਤੇਈ ਨਵਾਂ ਬਿੱਲ ਜੋ ਪਾਸ ਕੀਤਾ ਗਿਆ ਸੀਗਾ, ਚਰਚਾ ਕੀਤੀ ਗਈ ਸੀਗੀ ਤੇ ਉਸ ਦੌਰਾਨ ਜੋ ਹਰਸਿਮਰਤ ਕੌਰ ਬਾਦਲ ਐਮਪੀ ਨੇ ਬਠਿੰਡਾ ਤੋਂ, ਉਹਨਾਂ ਦੇ ਵੱਲੋਂ ਬਲਵੰਤ ਸਿੰਘ ਰਾਜੋਆਣਾ ਤੇ ਹੋਰ ਬੰਦੀ ਸਿੱਖਾਂ ਦੀ ਰਿਹਾਈ ਦਾ ਮੁੱਦਾ ਚੁੱਕਿਆ ਗਿਆ ਸੀਗਾ ਤੇ ਉਸ ਤੇ ਜੋ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਸਪਸ਼ਟ ਬਿਆਨ, ਸਿੱਧਾ ਸਪਸ਼ਟ ਬਿਆਨ ਸਟੇਟਮੈਂਟ ਸਾਹਮਣੇ ਆਈ ਸੀਗੀ ਕਿ ਜਿਸ ਨੂੰ ਗੁਨਾਹ ਦਾ ਪਛਤਾਵਾ ਨਹੀਂ ਉਸ ਨੂੰ ਮੁਆਫੀ ਕਾਹਦੀ।
दया याचिका के लिए भी हमने ढेर सारे प्रोविजन किए हैं। उच्चतम न्यायालय की अपील खारिज होने के तीसरे दिन में दया याचिका आप कर सकते हो। दया याचिका कोई एनजीओ नहीं कर पाएगा। जिसने गुनाह किया है उसको पछतावा जाहिर कर कर सम्माननीय राष्ट्रपति महोदय के सामने दया मांगनी पड़ेगी, तभी दया याचिका मानी जाएगी। ढेर सारी अर्जी ऐसी आती है जो जिन्होंने गुनाह के किया है, वो कहते हैं हम तो भारत के संविधान को नहीं मानते, और कोई जाकर उनकी ओर से दया की याचिका करते। अरे भाई, भारत के संविधान को नहीं मानते हो तो दया याचिका आपको अप्लाई ही नहीं होती है, फिर तो चढ़िए फांसी पर। जिसके अंदर पछतावा नहीं है इसको दया याचिका का अधिकार नहीं है। मान।
ਇਸ ਦੇ ਵਿਚਾਲੇ ਅਮਿਤ ਸ਼ਾਹ ਦੇ ਬਿਆਨ ਤੇ ਸ਼੍ਰੋਮਣੀ ਅਕਾਲੀ ਦਲ ਤੇ ਐਸਜੀਪੀਸੀ ਦਾ ਬਿਆਨ ਸਾਹਮਣੇ ਆਇਆ ਹੈ। ਸ਼੍ਰੋਮਣੀ ਅਕਾਲੀ ਦਲ ਨੇ ਕਿਹਾ ਕਿ ਗ੍ਰਹਿ ਮੰਤਰੀ ਨੂੰ ਅਜਿਹੇ ਬਿਆਨ ਸ਼ੋਭਾ ਨਹੀਂ ਦਿੰਦੇ। ਗ੍ਰਹਿ ਮੰਤਰੀ ਦਾ ਬਿਆਨ ਕਾਨੂੰਨ ਮੁਤਾਬਿਕ ਢੁਕਵਾਂ ਨਹੀਂ ਹੈ। ਸ਼੍ਰੋਮਣੀ ਅਕਾਲੀ ਦਲ ਦਾ ਕਹਿਣਾ ਹੈ ਕਿ ਬੰਦੀ ਸਿੰਘ ਦੁੱਗਣੀ ਸਜ਼ਾ ਭੁਗਤ ਚੁੱਕੇ ਨੇ, ਗ੍ਰਹਿ ਮੰਤਰੀ ਨੂੰ ਆਪਣਾ ਬਿਆਨ ਵਾਪਸ ਲੈਣਾ ਚਾਹੀਦਾ ਹੈ। ਇਸ ਦੇ ਵਿਚਾਲੇ ਦੱਸ ਕਿ ਐਸਜੀਪੀਸੀ ਨੇ ਕਿਹਾ ਹੈ ਕਿ ਨਵੇਂ ਕਾਨੂੰਨ ਬੰਦੀ ਸਿੰਘਾਂ ਦੇ ਕੇਸ ਨੂੰ ਪ੍ਰਭਾਵਿਤ ਨਹੀਂ ਕਰਨਗੇ। ਬੰਦੀ ਸਿੰਘਾਂ ਦੇ ਕੇਸ ਨੱਬੇ ਦੇ ਦਹਾਕੇ ਦੇ ਨੇ।
ਬਾਈ ਸਾਲ ਕਾਲ ਕੋਠੜੀਆਂ ਵਿੱਚ ਸਜ਼ਾ ਭੁਗਤਣ ਵਾਲੇ ਕਿਸੇ ਗੁਰਸਿੱਖ ਦੀ ਜੇ ਉੱਥੇ ਪਾਰਲੀਮੈਂਟ ਦੇ ਵਿੱਚ ਆਵਾਜ਼ ਉਠਾਈ ਜਾਂਦੀ ਹੈ ਤੇ ਤੁਸੀਂ ਇਹ ਕਹਿ ਕੇ ਉਹਨੂੰ ਰੱਦ ਕਰਦੇ ਹੋ ਕਿ ਜੇ ਕੋਈ ਗਲਤੀ ਨਹੀਂ ਮੰਨਦਾ ਤੇ ਉਹਦਾ ਕੇਸ ਕਿੱਦਾਂ ਕੰਸੀਡਰ ਕੀਤਾ ਜਾ ਸਕਦਾ? ਮੈਂ ਸਮਝਦਾ ਕਿ ਅਠਾਈ ਸਾਲਾਂ ਬਾਅਦ ਆਪਣੀ ਸਜ਼ਾ ਤੋਂ ਦੁੱਗਣੀ ਸਜ਼ਾ ਭੁਗਤਣ ਤੋਂ ਬਾਅਦ ਇਹ ਗੱਲ ਕਹਿਣੀ ਇਹ ਦੇਸ਼ ਦੇ ਗ੍ਰਹਿ ਮੰਤਰੀ ਜੀ ਨੂੰ ਸ਼ੋਭਾ ਨਹੀਂ ਦਿੰਦੀ। ਸਜ਼ਾ ਤੋਂ ਦੁੱਗਣੀ ਸਜ਼ਾ ਭੁਗਤੀ ਜਾ ਚੁੱਕੀ ਹੈ। ਇਸ ਕਰਕੇ ਉਹਨਾਂ ਦਾ ਜਿਹੜਾ ਜਵਾਬ ਹੈ ਉਹ ਵੈਸੇ ਹੀ ਕਾਨੂੰਨ ਦੇ ਮੁਤਾਬਕ ਜਿਹੜਾ ਉਹ ਢੁਕਦਾ ਨਹੀਂ। ਉਹਨਾਂ ਨੂੰ ਜਿਹੜਾ ਹੌਸਲਾ ਦੇਣਾ ਚਾਹੀਦਾ ਸੀ, ਧੀਰਜ ਨਾਲ ਜਿਹੜਾ ਕਰਨ ਨਾ ਕਰਨ ਉਹ ਬਾਅਦ ਦੀ ਗੱਲ। ਗੱਲ ਸੁਣ ਕੇ ਹਮਦਰਦੀ ਦੇ ਨਾਲ ਉਹਨੂੰ ਇਹ ਕਹਿਣਾ ਕਿ ਅਸੀਂ ਵਿਚਾਰਾਂਗੇ, ਇੰਨੇ ਨਾਲ ਹੀ ਜਿਹੜੀ ਹੈ ਸਾਰੀ ਸਿੱਖ ਕੌਮ ਨੂੰ ਜਿਹੜਾ ਇੱਕ ਅੱਛਾ ਸੰਦੇਸ਼ ਜਾਣਾ ਸੀ। ਇਸ ਕਰਕੇ ਉਹਨਾਂ ਨੂੰ ਆਪਣਾ ਜਿਹੜਾ ਉੱਥੇ ਹਾਊਸ ਦੇ ਵਿੱਚ ਕਿਹਾ, ਮੈਂ ਤਾਂ ਮੰਗ ਕਰਦਾ ਕਿ ਵਾਪਸ ਲੈ ਲੈਣਾ ਚਾਹੀਦਾ, ਕਿਉਂਕਿ ਇਸ ਤਰ੍ਹਾਂ ਦੀ ਸਟੇਟਮੈਂਟ ਦੀ ਕੋਈ ਤੁਕ ਨਹੀਂ ਬਣਦੀ।
ਦੇਖੋ, ਇਸ ਆਈ ਪੀ ਸੀ 'ਚ ਅਮੈਂਡਮੈਂਟ ਹੋਈ ਆ। ਜਿਹੜੇ ਕੋਈ ਵੀ ਅਮੈਂਡ ਅਮੈਂਡਮੈਂਟ ਹੁੰਦੀ ਆ ਫਰੋਮ ਦਾ ਡੇ ਜਦੋਂ ਇਹਦੀ ਨੋਟੀਫਿਕੇਸ਼ਨ ਹੁੰਦੀ ਆ, ਕਿਉਂਕਿ ਹੁਣ ਉਹ ਬਿੱਲ ਪਾਸ ਹੋ ਗਿਆ ਆਪਣੇ ਪਾਰਲੀਮੈਂਟ 'ਚੋਂ, ਉਹਦੇ ਵਿੱਚ ਉਹਨੇ ਤਰਮੀਮਾਂ ਕੀਤੀਆਂ ਕੁਛ ਆਈ ਪੀ ਸੀ ਦੇ ਵਿੱਚ। ਆਈ ਪੀ ਸੀ ਨੂੰ ਇੰਡੀਅਨ ਪੀਨਲ ਕੋਡ ਨੂੰ ਵੀ ਉਹਨੇ ਨਾਮ ਬੀ ਐਨ ਐਸ ਦਾ ਦੇ ਦਿੱਤਾ ਤੇ ਉਹ ਲਾਗੂ ਹੋਣੀ ਆ ਜਦੋਂ ਤੋਂ ਉਹ ਇਨਫੋਰਸ ਹੋ ਜਾਣਾ, ਜਦੋਂ ਨੋਟੀਫਿਕੇਸ਼ਨ ਰਾਸ਼ਟਰਪਤੀ ਨੇ ਐਕਸੈਪਟ ਕਰਕੇ ਬਿੱਲ ਦੇ ਦੇਣੀ ਆ। ਸੋ ਬੰਦੀ ਸਿੰਘਾਂ ਵਾਲੇ ਜਿਹੜੇ ਸਾਡਾ ਇਹ ਮਸਲਾ ਪਿਛਲਾ ਆ, ਇਹ ਤਾਂ ਪਚਾਸੀ, ਚੁਰਾਸੀ, ਬਾਨਵੇਂ, ਤਰਿਆਨਵੇਂ ਦੇ ਕੋ ਉਣਾਨਵੇਂ ਦੇ ਕੇਸ ਆ। ਸੋ ਐਨਫੋਰਸਮੈਂਟ ਉਹਨਾਂ ਦੀ ਹੁੰਦੀ ਆ ਜਦੋਂ ਉਹ ਲਾਗੂ ਹੋ ਜਾਣਗੇ। ਤੇ ਮੈਂ ਸਮਝਦਾ ਸਾਡੀ ਜਦੋਜਹਿਦ ਵੀ ਆ, ਇਹਨਾਂ ਨੂੰ ਉਹ ਜਿਹੜੀਆਂ ਅਮੈਂਡਮੈਂਟਾਂ ਉਹ ਪ੍ਰਭਾਵਿਤ ਨਹੀਂ ਕਰਦੀਆਂ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਜੰਮੂ ਕਸ਼ਮੀਰ ਦੀ, ਜਿੱਥੇ ਕਿ ਜੰਮੂ ਕਸ਼ਮੀਰ ਦੇ ਪੁੰਛ 'ਚ ਵੱਡਾ ਅੱਤਵਾਦੀ ਹਮਲਾ ਹੋਇਆ ਹੈ। ਫੌਜ ਦੇ ਕਾਫਲੇ ਤੇ ਅੱਤਵਾਦੀ ਹਮਲਾ ਕੀਤਾ ਗਿਆ। ਦੱਸ ਕੇ ਪੁੰਛ 'ਚ ਫੌਜ ਦੇ ਪੰਜ ਜਵਾਨ ਸ਼ਹੀਦ ਹੋ ਗਏ ਨੇ। ਮੰਦਭਾਗੀ ਖਬਰ ਹੈ, ਅੱਤਵਾਦੀਆਂ ਨੇ ਫੌਜੀ ਕਾਫਲੇ ਤੇ ਫਾਇਰਿੰਗ ਕੀਤੀ। ਦੱਸ ਕੇ ਘਾਤ ਲਗਾ ਕੇ ਅੱਤਵਾਦੀ ਬੈਠੇ ਹੋਏ ਸੀਗੇ, ਜਦੋਂ ਕਿ ਫੌਜ ਦੀ ਗੱਡੀ ਨਿਕਲ ਰਹੀ ਸੀਗੀ ਤੇ ਫੌਜ ਦੀ ਗੱਡੀ ਤੇ ਫਾਇਰਿੰਗ ਕੀਤੀ ਗਈ, ਕਾਫਲੇ ਤੇ ਫਾਇਰਿੰਗ ਕੀਤੀ ਗਈ, ਫੌਜ ਦੀ ਗੱਡੀ ਤੇ ਗੋਲੀਆਂ ਚਲਾਈਆਂ ਗਈਆਂ ਤੇ ਪੰਦਰਾਂ ਘੰਟੇ ਤੋਂ ਵੀ ਅੱਤਵਾਦੀਆਂ ਨਾਲ ਜੋ ਮੁੱਠਭੇੜ ਹੈ ਫੌਜ ਦੀ ਲਗਾਤਾਰ ਜਾਰੀ ਹੈ। ਮੌਕੇ ਦੀਆਂ ਤਸਵੀਰਾਂ ਸਾਹਮਣੇ ਨੇ। ਮੰਦਭਾਗੀ ਖਬਰ ਹੈ, ਜਿੱਥੇ ਕਿ ਪੁੰਛ 'ਚ ਫੌਜ ਦੇ ਪੰਜ ਜਵਾਨ ਸ਼ਹੀਦ ਹੋ ਗਏ ਨੇ, ਉਹਨਾਂ ਨੇ ਸ਼ਹਾਦਤ ਪ੍ਰਾਪਤ ਕੀਤੀ ਹੈ। ਦਰਅਸਲ ਜੋ ਫੌਜ ਦੀ ਗੱਡੀ ਦਾ ਕਾਫਲਾ ਜਾ ਰਿਹਾ ਸੀਗਾ, ਕਨਵੋਏ ਜਾ ਰਿਹਾ ਸੀਗਾ, ਘਾਤ ਲਗਾ ਕੇ ਬੈਠੇ ਸੀਗੇ ਅੱਤਵਾਦੀ ਤੇ ਫੌਜ ਦੀ ਗੱਡੀਆਂ ਤੇ ਹੀ ਉਹਨਾਂ ਨੇ ਤਾਬੜਤੋੜ ਗੋਲੀਆਂ ਵਰਾ ਦਿੱਤੀਆਂ ਤੇ ਇਸ ਪੂਰੀ ਘਟਨਾ 'ਚ ਫਾਇਰਿੰਗ 'ਚ ਪੁੰਛ 'ਚ ਫੌਜ ਦੇ ਪੰਜ ਜਵਾਨ ਸ਼ਹੀਦ ਹੋ ਗਏ।
ਹੁਣ ਗੱਲ ਕਰਾਂਗੇ ਕੈਬਨਿਟ ਮੰਤਰੀ ਅਮਨ ਅਰੋੜਾ ਦੀ, ਜਿਨ੍ਹਾਂ ਨੂੰ ਦੋ ਸਾਲ ਦੀ ਸਜ਼ਾ ਸੁਣਾਈ ਗਈ ਹੈ। ਦੱਸਦੇ ਕਿ ਸਜ਼ਾ ਦੇ ਬਾਅਦ ਵੀਹ ਜਨਵਰੀ ਤੱਕ ਉਹਨਾਂ ਨੂੰ ਜ਼ਮਾਨਤ ਵੀ ਮਿਲ ਗਈ ਹੈ। ਸੁਨਾਮ ਕੋਰਟ ਤੋਂ ਹੀ ਅੱਜ ਜ਼ਮਾਨਤ ਮਿਲੀ ਹੈ। ਕਾਬਿਲੇ ਗੌਰ ਹੈ ਕਿ ਪਰਿਵਾਰਕ ਲੜਾਈ ਝਗੜੇ ਦੇ ਕੇਸ 'ਚ ਅੱਜ ਸਜ਼ਾ ਸੁਨਾਮ ਕੋਰਟ ਦੇ ਵੱਲੋਂ ਸੁਣਾਈ ਗਈ ਸੀ ਕਿ ਧਾਰਾ ਚਾਰ ਸੌ ਬਵੰਜਾ ਤੇ ਤਿੰਨ ਸੌ ਤੇਈ ਦੇ ਤਹਿਤ ਆ ਸਜ਼ਾ ਹੋਈ ਸੀ। ਕਾਬਿਲੇ ਗੌਰ ਹੈ ਕਿ ਅਮਨ ਅਰੋੜਾ ਸਮੇਤ ਨੌਂ ਲੋਕਾਂ ਨੂੰ ਅਜ਼ਾ ਸਜ਼ਾ ਸੁਣਾਈ ਗਈ ਸੀ। ਕਿ ਦੋ ਹਜ਼ਾਰ ਅੱਠ ਦਾ ਪੂਰਾ ਮਾਮਲਾ ਹੈ। ਉੱਚ ਅਦਾਲਤ 'ਚ ਫੈਸਲੇ ਨੂੰ ਚੁਣੌਤੀ ਦਿਆਂਗੇ, ਆ ਅਮਨ ਅਰੋੜਾ ਦਾ ਕਹਿਣਾ। ਇਸ ਦੇ ਵਿਚਾਲੇ ਅਮਨ ਅਰੋੜਾ ਦੇ ਜੀਜਾ ਰਜਿੰਦਰ ਦੀਪਾ ਨੇ ਆ ਸ਼ਿਕਾਇਤ ਦਰਜ ਕਰਵਾਈ ਸੀ ਕਿ ਅਕਾਲੀ ਦਲ ਦੇ ਲੀਡਰ ਹਨ ਰਜਿੰਦਰ ਦੀਪਾ।
ਉਹ ਪ੍ਰਾਪਰਟੀ ਦਾ ਬਿਲਕੁਲ ਥੋੜਾ ਜਿਹਾ ਉਵੇਂ ਹੈ, ਕਿਉਂਕਿ ਕਿਸੇ ਵੇਲੇ ਇੱਕ ਛੋਟਾ ਜਿਹਾ ਹਿੱਸਾ ਉਦੋਂ ਮਾਤਾ ਪਰਮੇਸ਼ਰੀ ਦੇਵੀ ਨੇ ਆਪਦੀ ਬੇਟੀ ਨੂੰ ਦੇਤਾ ਸੀਗਾ। ਉਦੋਂ ਕੁਝ ਨਹੀਂ ਸੀ, ਉੱਥੋਂ ਸਾਰਾ ਅਸੀਂ ਬਣਾਇਆ ਆਪ। ਉਹਨਾਂ ਨੇ ਸਾਨੂੰ ਇੱਕ ਅਸੀਂ ਪੋਰਸ਼ਨ ਖਰੀਦਿਆ, ਦੋ ਪੋਰਸ਼ਨ ਅਸੀਂ ਖਰੀਦੇ, ਇੱਕ ਉਹਨਾਂ ਨੇ ਥੋੜਾ ਜਿਹਾ ਹਿੱਸਾ ਆਪਦਾ ਨਾਲ ਰਲਾਤਾ ਸੀਗਾ ਤੇ ਉਹ ਅਸੀਂ ਬਣਾ ਲਿਆ ਸੀ। ਆ ਕੇ ਮੇਰੇ ਤੇ ਅਟੈਕ ਕੀਤਾ, ਬਲਕਿ ਮੇਰੇ ਤੇ ਅਟੈਕ ਕੀਤਾ, ਮੈਂ ਹਸਪਤਾਲ ਸੀਗਾ ਔਰ ਮੇਰੇ ਪੁਲਿਸ ਨੇ ਬਿਆਨ ਵੀ ਲਏ ਔਰ ਮੈਨੂੰ ਸੀ ਮੇਰੇ ਬਿਆਨ ਲਏ, ਪਰਚਾ ਇਹਨਾਂ ਤੇ ਹੋਏਗਾ, ਪਰ ਮੈਨੂੰ ਪਤਾ ਲੱਗਿਆ ਕਿ ਪਰਚਾ ਬਲਕਿ ਮੇਰੇ ਤੇ ਕਰਤਾ ਤਿੰਨ ਸੌ ਸੱਤ ਤੇ ਬਾਕੀਆਂ ਧਾਰਾਂ ਲਾ ਕੇ, ਤੇ ਮੈਨੂੰ ਬੜਾ ਉਸ ਚੀਜ਼ ਦਾ ਹੋਇਆ ਔਰ ਮੈਨੂੰ ਜਾ ਕੇ ਹਾਈ ਕੋਰਟ 'ਚ ਵੀ ਨਹੀਂ ਬੇਲ ਮਿਲੀ। ਔਰ ਉਸ ਤੋਂ ਬਾਅਦ ਉਸ ਤੋਂ ਬਾਅਦ ਆ ਕੇ ਸਮਝੋ ਮੈਂ ਇਨਕੁਆਰੀ ਲਵਾਈ, ਇਨਕੁਆਰੀ 'ਚ ਉਹ ਤਿੰਨ ਸੌ ਸੱਤ ਟੁੱਟੀ ਤੇ ਮੇਰੀ ਬੇਲ ਹੋਈ। ਫਿਰ ਜਾ ਕੇ ਦੋ ਹਜ਼ਾਰ ਬਾਰਾਂ 'ਚ ਜਿਹੜਾ ਝੂਠਾ ਕੇਸ ਇਹਨਾਂ ਨੇ ਪਾਇਆ ਸੀ, ਮਾਨਯੋਗ ਅਦਾਲਤ ਨੇ ਉਸ 'ਚ ਸਾਨੂੰ ਬਰੀ ਕੀਤਾ ਔਰ ਸਾਡੀ ਜਿਹੜੀ ਸੱਤ ਅੱਠ ਮਹੀਨੇ ਕੰਪਲੇਂਟ ਨਹੀਂ ਸੁਨਾਮ ਪੁਲਿਸ ਨੇ ਦਰਜ ਕੀਤੀ, ਸਾਨੂੰ ਫਿਰ ਅਲਟੀਮੇਟਲੀ ਕੋਰਟ ਦਾ ਸਹਾਰਾ ਲੈਣਾ ਪਿਆ ਔਰ ਇੱਥੇ ਪ੍ਰਾਈਵੇਟ ਕੰਪਲੇਂਟ ਇਸਤਗਾਸਾ ਪਾਣਾ ਪਿਆ, ਜਿੰਦੇ ਅਗੇਂਸਟ ਅੱਜ ਇਹਨਾਂ ਨੂੰ ਸਜ਼ਾ।
ਦੇਖੋ, ਇਸ ਤਰ੍ਹਾਂ ਹੈ ਕਿ ਦੇਸ਼ ਦੀ ਨਿਆਂਇਕ ਪ੍ਰਣਾਲੀ ਤੇ ਜੁਡੀਸ਼ੀਅਲ ਸਿਸਟਮ ਦੇ ਉੱਪਰ ਸਾਨੂੰ ਰੱਬ ਜਿੱਡਾ ਯਕੀਨ ਹੈ, ਪਰ ਜੋ ਫੈਕਟਸ ਨੇ ਉਹ ਦੋ ਹਜ਼ਾਰ ਅੱਠ ਦੇ ਵਿੱਚ ਮੇਰੇ ਮਦਰ ਨੂੰ ਸਾਡੇ ਜੀਜਾ ਰਜਿੰਦਰ ਦੀਪਾ ਜੀ ਨੇ ਅੰਦਰ ਬੰਦ ਕਰਕੇ ਇਹਨਾਂ ਦੇ ਸੱਟ ਮਾਰਨ ਦੀ ਕੋਸ਼ਿਸ਼ ਕੀਤੀ ਸੀਗੀ ਤੇ ਜਦੋਂ ਅਸੀਂ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਸੱਟਾਂ ਵੱਜੀਆਂ, ਮੇਰੇ ਸਿਰ ਦੇ ਵਿੱਚ ਟਾਂਕੇ ਲੱਗੇ, ਕਈ ਦਿਨ ਹਸਪਤਾਲ ਦੇ ਵਿੱਚ ਐਡਮਿਟ ਰਿਹਾ। ਤਿੰਨ ਸੌ ਅੱਠ ਦਾ ਪਰਚਾ ਸਾਡੇ ਵੱਲੋਂ ਦਰਜ ਹੋਇਆ ਸੀਗਾ, ਪਰ ਦੋ ਹਜ਼ਾਰ ਬਾਰਾਂ ਦੀ ਇਲੈਕਸ਼ਨਾਂ ਤੋਂ ਪਹਿਲਾਂ ਸਾਡਾ ਆਪਸ ਦੇ ਵਿੱਚ ਕੰਪਰੋਮਾਈਜ਼ ਹੋ ਗਿਆ ਸੀਗਾ, ਕਿਉਂਕਿ ਦੀਪਾ ਜੀ ਨੂੰ ਇਹ ਮਹਿਸੂਸ ਹੋਇਆ ਕਿ ਜੇ ਕੰਪਰੋਮਾਈਜ਼ ਨਹੀਂ ਹੋਊਗਾ ਤਾਂ ਸ਼ਾਇਦ ਦੋ ਹਜ਼ਾਰ ਬਾਰਾਂ ਦੀ ਟਿਕਟ ਕਾਂਗਰਸ ਦੀ ਸਾਨੂੰ ਦੋਨਾਂ ਨੂੰ ਹੀ ਨਹੀਂ ਮਿਲਣੀ ਹੈਗੀ। ਪਰ ਜਦੋਂ ਮੈਨੂੰ ਟਿਕਟ ਮਿਲ ਗਈ ਦੋ ਹਜ਼ਾਰ ਬਾਰਾਂ ਦੀ, ਤੇ ਉਦੋਂ ਇਹ ਆਪਦੇ ਸਮਝੌਤੇ ਤੋਂ ਮੁੱਕਰ ਗਏ, ਭੱਜ ਗਏ। ਮੈਂ ਖੜਾ ਰਿਹਾ। ਜਿਹੜੀ ਸਾਡੇ ਵੱਲੋਂ ਕੇਸ ਸੀਗਾ ਮੇਰੇ ਮਦਰ ਵੱਲੋਂ, ਉਹ ਅਸੀਂ ਵਾਪਸ ਲੈ ਲਿਆ ਆਪਦੇ ਸਮਝੌਤੇ ਦੇ ਮੁਤਾਬਕ। ਪਰ ਉਹ ਜਿਨ੍ਹਾਂ ਨੇ ਇਸ ਹਾਦਸੇ ਤੇ ਤਕਰੀਬਨ ਦਸ ਗਿਆਰਾਂ ਮਹੀਨੇ ਬਾਅਦ ਇੱਕ ਕੰਪਲੇਂਟ ਇਸਤਗਾਸਾ ਫਾਈਲ ਕੀਤਾ ਸੀਗਾ, ਉਹ ਮੁੱਕਰ ਗਏ ਤੇ ਉਸ ਇਸਤਗਾਸੇ ਦੇ ਬਿਹਾਫ ਦੇ ਉੱਪਰ ਅੱਜ ਮਾਨਯੋਗ ਅਦਾਲਤ ਨੇ ਮੇਰੇ ਮਦਰ ਸਮੇਤ, ਪਚਾਸੀ ਸਾਲ ਦੇ ਨੇ, ਸਾਨੂੰ ਨੌ ਜਣਿਆਂ ਨੂੰ ਸਜ਼ਾ ਜਿਹੜੀ ਉਹ ਦੋ ਸਾਲ ਦੀ ਕੀਤੀ ਹੈ। ਪਰ ਮੈਂ ਇਹ ਮੰਨ ਕੇ ਚੱਲਦਾ ਕਿ ਰੱਬ ਦੇ ਘਰ ਦੇਰ ਹੈ, ਅੰਧੇਰ ਨਹੀਂ ਹੈਗਾ। ਜੋ ਵੀ ਇਸ ਤੋਂ ਬਾਅਦ ਅਸੀਂ ਹਾਇਰ ਕੋਰਟ ਦੇ ਵਿੱਚ ਅਪੀਲ ਕਰਾਂਗੇ ਤੇ ਜੋ ਵੀ ਮਾਨਯੋਗ ਉੱਚ ਅਦਾਲਤਾਂ ਦਾ ਫੈਸਲਾ ਹੋਏਗਾ, ਉਹ ਸਾਨੂੰ ਸਿਰ ਮੱਥੇ ਪ੍ਰਵਾਨ ਹੋਏਗਾ।
ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਕਾਂਗਰਸ ਅੰਦਰ ਧੜੇਬੰਦੀ ਬਣ ਰਹੀ ਹੈ। ਇੱਕ ਪਾਸੇ ਸਿੱਧੂ ਦਾ ਧੜਾ ਹੈ ਤੇ ਦੂਜੇ ਪਾਸੇ ਪੰਜਾਬ ਕਾਂਗਰਸ ਦੀ ਲੀਡਰਸ਼ਿਪ, ਤੇ ਦੱਸਦੇ ਕਿ ਪਬਲਿਕ ਪਲੇਟਫਾਰਮ ਤੋਂ ਇੱਕ ਦੂਜੇ ਖਿਲਾਫ ਮੋਰਚਾ ਖੋਲ ਦਿੱਤਾ ਗਿਆ ਹੈ ਤੇ ਮਾਮਲਾ ਹਾਈ ਕਮਾਨ ਤੱਕ ਪਹੁੰਚ ਗਿਆ।
ਲੋਕ ਸਭਾ ਚੋਣਾਂ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਇੱਕ ਵਾਰ ਫਿਰ ਤੋਂ ਐਕਸ਼ਨ ਦੇ ਵਿੱਚ ਨੇ ਤੇ ਸਿੱਧੂ ਦੇ ਐਕਸ਼ਨ ਦੇ ਨਾਲ ਕਾਂਗਰਸ ਮੁਸੀਬਤ ਵਿੱਚ ਹੈ। ਸਿੱਧੂ ਨੂੰ ਲੈ ਕੇ ਕਾਂਗਰਸ ਦੇ ਅੰਦਰ ਧੜੇਬੰਦੀ ਬਣ ਰਹੀ ਹੈ। ਸਿੱਧੂ ਦੀਆਂ ਗਤੀਵਿਧੀਆਂ ਤੋਂ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਚਿੰਤਤ ਹੈ, ਪਰੇਸ਼ਾਨ ਹੈ। ਜਗਰਾਉਂ ਦੀ ਰੈਲੀ ਦੇ ਦੌਰਾਨ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਸਿੱਧੂ ਦਾ ਨਾਮ ਲਏ ਬਿਨਾਂ ਪਾਰਟੀ ਲੀਡਰਾਂ ਅਤੇ ਵਰਕਰਾਂ ਨੂੰ ਜਾਬਤੇ ਦੇ ਵਿੱਚ ਰਹਿਣ ਦੀ ਸਲਾਹ ਦਿੱਤੀ।
ਬੇਨਤੀ ਹੈ, ਜਾਬਤਾ ਹਰ ਵਿਅਕਤੀ ਵਾਸਤੇ, ਛੋਟੇ ਤੋਂ ਵੱਡੇ ਤੱਕ, ਚਾਹੇ ਪਿੰਡ ਦਾ ਸਰਪੰਚ ਹੈ, ਚਾਹੇ ਕੋਈ ਹੋਰ ਹੈ ਤੇ ਚਾਹੇ ਕਾਂਗਰਸ ਪਾਰਟੀ ਦਾ ਸੂਬਾ ਪ੍ਰਧਾਨ ਹੈ। ਬੇਨਤੀ ਹੈ ਤੁਹਾਨੂੰ, ਜਿਹੜਾ ਛੋਟਾ ਬਲਾਕ ਦਾ ਪ੍ਰਧਾਨ ਹੈ ਤੇ ਉਹੀ ਉਹਦੇ ਸਿਸਟਮ 'ਚ ਕੋਈ ਬੰਦਾ ਹੈ, ਉਹ ਵੀ ਜਾਬਤੇ 'ਚ ਰਹੇ। ਬਿਨਾਂ ਜਾਬਤੇ ਵਾਲਿਆਂ ਨੇ ਪਹਿਲਾਂ ਸਾਡੀ ਸਰਕਾਰ ਦੀ ਸਾਰੀ ਯਹੀ ਤੇ ਹੀ ਉਹਨਾਂ ਨੇ ਫੇਰੀ ਹੈ।
ਸਿੱਧੂ ਤੇ ਨਵਾਂ ਵਿਵਾਦ ਬਠਿੰਡਾ ਦੇ ਪਿੰਡ ਮਹਿਰਾਜ ਦੇ ਵਿੱਚ ਕੀਤੀ ਗਈ ਰੈਲੀ ਤੋਂ ਸ਼ੁਰੂ ਹੋਇਆ। ਸਿੱਧੂ ਦੇ ਵੱਲੋਂ ਕੀਤੀ ਇਸ ਰੈਲੀ ਦੇ ਵਿੱਚ ਨਾ ਤਾਂ ਕੋਈ ਪੰਜਾਬ ਕਾਂਗਰਸ ਦਾ ਸਿਰਕੱਢ ਲੀਡਰ ਪਹੁੰਚਿਆ ਅਤੇ ਨਾ ਹੀ ਰੈਲੀ ਦੇ ਬੈਨਰਾਂ ਦੇ ਵਿੱਚ ਪੰਜਾਬ ਕਾਂਗਰਸ ਦੇ ਕਿਸੇ ਲੀਡਰ ਦੀ ਫੋਟੋ ਸੀ। ਸਿੱਧੂ ਨੂੰ ਜਦੋਂ ਕਾਂਗਰਸ ਲੀਡਰਸ਼ਿਪ ਦੀ ਗੈਰ ਮੌਜੂਦਗੀ ਬਾਰੇ ਸਵਾਲ ਕੀਤਾ ਗਿਆ ਤਾਂ ਜਵਾਬ ਕੁਝ ਅਜਿਹਾ ਸੀ।
कि भटकाओ मत और मूल पे आओ। मैंने क्या कहा है यहां? एक वर्कर आया है, वर्कर किसी को तलब कर सकता है? वर्कर तो एक, जैसे कहते हैं ना कि अणु के बिना परमाणु नहीं बनता, वैसे वर्कर के बिना कोई पार्टी नहीं बनती। तो मैं तो बिल्कुल निचले लेवल का वर्कर हूं। राहुल गांधी जी, खड़गे साहब और प्रियंका जी की फोटो लगी हुई थी, हाथी के पांव में सबका पांव दोस्त। क्या नहीं जानते तुम? क्या रोटी को चोची कहते हो?
ਸਿੱਧੂ ਵੱਲੋਂ ਕੀਤੀਆਂ ਜਾ ਰਹੀਆਂ ਰੈਲੀਆਂ ਤੇ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਨੇ ਸਵਾਲ ਖੜ੍ਹੇ ਕੀਤੇ ਅਤੇ ਸਿੱਧੂ ਨੂੰ ਵੱਖਰੇ ਅਖਾੜੇ ਬੰਦ ਕਰਨ ਦੀ ਸਲਾਹ ਦਿੱਤੀ।
ਮੈਂ ਤੇ ਉਹਨਾਂ ਨੂੰ ਇਹੀ ਬੇਨਤੀ ਕਰੂੰਗਾ ਸਿੱਧੂ ਸਾਹਿਬ ਨੂੰ ਕਿ ਥੋੜ੍ਹਾ ਜਿਹਾ ਮੈਚੁਰਿਟੀ ਤੋਂ ਐਕਟ ਕਰੋ। ਜੇ ਤੁਹਾਨੂੰ ਇਸ ਜਮਾਤ ਨੇ ਇੱਜ਼ਤ ਮਾਨ ਦੇ ਹੀ ਦਿੱਤਾ ਹੈ ਤੇ ਉਹਨੂੰ ਡਾਈਜੈਸਟ ਵੀ ਕਰੋ। ਇਹੋ ਜਿਹਾ ਕੰਮ ਨਾ ਕਰੋ। ਤੁਸੀਂ ਅੱਗੇ ਹੀ ਪ੍ਰਧਾਨ ਸੀ ਤੇ ਤੁਸੀਂ ਵੇਖ ਹੀ ਲਿਆ, ਅਠੱਤਰਾਂ ਤੋਂ ਅਠਾਰਾਂ ਤੇ ਲੈ ਆਂਦਾ ਤੁਸੀਂ। ਹੁਣ ਕੀ ਹੋਰ ਚਾਹੁੰਦੇ ਨੇ, ਇਹਨਾਂ ਨੂੰ ਪੁੱਛ ਲਓ ਜੀ। ਮੈਂ ਤੇ ਇਹਨਾਂ ਨੂੰ ਬੇਨਤੀ ਕਰਾਂਗਾ ਕਿ ਚੁੱਪ ਹੋ ਕੇ ਪਾਰਟੀ ਦੇ ਕਾਡਰ ਨਾਲ ਚੱਲੋ, ਪਾਰਟੀ ਦੀਆਂ ਜਿਹੜੀਆਂ ਸਟੇਜਾਂ ਨੇ ਉਹਦੇ ਤੇ ਆਓ। ਹੁਣ ਦੋ ਦਿਨ ਬਾਅਦ ਸਾਡੇ ਧਰਨੇ ਨੇ, ਇੱਕ ਇੱਥੇ ਜਗਰਾਉਂ ਧਰਨਾ, ਉਸ ਤੋਂ ਬਾਅਦ ਇੱਕ ਫਗਵਾੜੇ ਧਰਨਾ। ਉਹ ਸਟੇਜ ਤੇ ਆਓ ਤੇ ਉੱਥੇ ਬੋਲੋ ਜੇ ਕੁਝ ਬੋਲਣਾ। ਤੁਸੀਂ ਆਪਣਾ ਨਵਾਂ ਅਖਾੜਾ ਜਿਹੜਾ ਲਾਣਾ ਨਾ, ਇਹ ਗੱਲ ਚੰਗੀ ਗੱਲ ਨਹੀਂ।
ਬਾਜਵਾ ਦੇ ਇਸ ਬਿਆਨ ਦੇ ਖਿਲਾਫ ਸਿੱਧੂ ਧੜੇ ਦੇ ਦਸ ਲੀਡਰਾਂ ਨੇ ਬਾਜਵਾ ਨੂੰ ਜਵਾਬ ਭੇਜਿਆ ਕਿ ਸਿੱਧੂ ਜੋ ਵੀ ਕਰ ਰਹੇ ਨੇ ਉਹ ਕਾਂਗਰਸ ਦੀ ਮਜ਼ਬੂਤੀ ਲਈ ਕਰ ਰਹੇ ਨੇ ਅਤੇ ਸਿੱਧੂ ਨੂੰ ਕਾਂਗਰਸ ਦੇ ਵੱਲੋਂ ਕੀਤੇ ਜਾ ਰਹੇ ਪ੍ਰੋਗਰਾਮਾਂ ਦੇ ਵਿੱਚ ਸੱਦਾ ਨਹੀਂ ਦਿੱਤਾ ਜਾਂਦਾ। ਸਿੱਧੂ ਧੜੇ ਦੇ ਜਵਾਬ ਦੇ ਕੁਝ ਘੰਟੇ ਬਾਅਦ ਹੀ ਦੂਜੇ ਧੜੇ ਦੇ ਨੌ ਲੀਡਰਾਂ ਨੇ ਸਿੱਧੂ ਨੂੰ ਪਾਰਟੀ ਦੇ ਵਿੱਚੋਂ ਕੱਢਣ ਦੀ ਮੰਗ ਰੱਖੀ ਅਤੇ ਸਿੱਧੂ ਨੂੰ ਕਾਂਗਰਸ ਦੀਆਂ ਜੜ੍ਹਾਂ ਦੇ ਵਿੱਚ ਦਾਤੀ ਕਰਾਰ ਦਿੱਤਾ। ਸਿੱਧੂ ਦਾ ਮਾਮਲਾ ਹੁਣ ਹਾਈ ਕਮਾਨ ਦੇ ਦਰਬਾਰ ਦੇ ਵਿੱਚ ਪਹੁੰਚ ਗਿਆ ਹੈ। ਪ੍ਰਿਯੰਕਾ ਗਾਂਧੀ ਵੀ ਇਸ ਮਾਮਲੇ ਤੋਂ ਜਾਣੂ ਨੇ। ਨਤੀਜਾ ਕੀ ਨਿਕਲਦਾ ਹੈ, ਇਸ ਦਾ ਕਾਂਗਰਸ ਨੂੰ ਵੀ ਤੇ ਬਾਕੀ ਧਿਰਾਂ ਨੂੰ ਵੀ ਇੰਤਜ਼ਾਰ ਹੈ। Bureau report, news eighteen.